ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਬੇਰੁਜ਼ਗਾਰੀ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ 24 ਮਈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਕਨਵੈਨਸ਼ਨ ਤੇ ਇੱਕ ਇਕੱਠ ਕੀਤਾ ਜਾ ਰਿਹਾ ਹੈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ। ਉਹਦੀ ਤਿਆਰੀ ਦੇ ਸਬੰਧ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਤੇ ਪਿੰਡ ਪੱਧਰ ਨੌਜਵਾਨਾਂ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਮੈਂਬਰਸ਼ਿਪ, ਫੰਡ ਇਕੱਠਾ ਕਰਨਾ ਤੇ ਨੌਜਵਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਲੈ ਕੇ ਆਉਣ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਉਸੇ ਤਿਆਰੀ ਦੇ ਚੱਲਦੇ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਜ਼ਿਲ੍ਹਾ ਕਮੇਟੀ, ਤਰਨਤਾਰਨ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਸੁਲੱਖਣ ਸਿੰਘ ਤੋੜ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਹੋਈ ਹੈ ਤੇ ਉਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਵੀ 250 ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਤਰਨਤਾਰਨ ਜ਼ਿਲ੍ਹੇ ਤੋਂ ਜਿਹੜੇ ਆ ਉਸ ਕਨਵੈਨਸ਼ਨ, ਉਸ ਰੈਲੀ ਦੇ ਵਿੱਚ ਹਿੱਸਾ ਲੈਣਗੇ ਤੇ ਵੱਡੀ ਗਿਣਤੀ 'ਚ ਨੌਜਵਾਨ ਜਿਹੜੇ ਆ ਕਾਫਲੇ ਬਣਾ ਕੇ, ਝੰਡੇ ਡੰਡੇ ਲੈ ਕੇ ਉਸ ਰੈਲੀ ਦੇ ਵਿੱਚ ਪਹੁੰਚਣਗੇ ਤੇ ਮੰਗ ਕਰਨਗੇ ਸਰਕਾਰ ਤੋਂ। ਜਿਹੜੀ ਸਰਕਾਰ 3 ਸਾਲ ਜਿਹਨੂੰ ਸੱਤਾ ਦੇ ਵਿੱਚ ਆਈ ਨੂੰ ਹੋ ਗਏ ਹੈ, ਭਗਵੰਤ ਮਾਨ ਜਿਹੜਾ ਇਹ ਕਹਿੰਦਾ ਰਿਹਾ ਵੀ ਮੈਂ ਹਰ ਨੌਜਵਾਨ ਨੂੰ ਜਿਹੜਾ ਮੇਰਾ ਹਰਾ ਪੈਨ ਰੁਜ਼ਗਾਰ ਦੇਣ ਦੇ ਲਈ ਚੱਲੂਗਾ, ਪਰ 3 ਸਾਲਾਂ ਦੇ ਵਿੱਚ ਉਹ ਪੈਨ ਵੀ ਗਾਇਬ ਹੋ ਗਿਆ, ਭਗਵੰਤ ਮਾਨ ਵੀ ਗਾਇਬ ਹੋ ਗਿਆ ਤੇ ਉਹਨੂੰ ਪੰਜਾਬ ਦੀ ਬੇਰੁਜ਼ਗਾਰੀ ਦਿਸਣੋਂ ਬੰਦ ਹੋ ਗਈ ਤੇ ਉਹਦਾ ਝੂਠਾ ਨਸ਼ਿਆਂ ਦਾ ਜਿਹੜਾ ਯੁੱਧ ਚਲਾ ਕੇ ਪੰਜਾਬ ਦੇ ਵਿੱਚੋਂ ਨਸ਼ਾ ਤਾਂ ਕਿੱਥੇ ਖਤਮ ਕਰਨਾ ਹੈ, ਉਹ ਗਰੀਬ ਲੋਕਾਂ ਦੇ ਘਰਾਂ ਨੂੰ ਢਾਹਣ ਨੂੰ ਹੋਰ ਪਾਸੇ ਨੂੰ ਗੱਲ ਲੈ ਕੇ ਚਲੀ ਜਾ ਰਹੀ ਹੈ ਤੇ ਪੰਜਾਬ ਪੁਲਿਸ ਦੇ ਆਪਣੇ ਅਧਿਕਾਰੀਆਂ ਤੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀ ਖੇਪਾਂ ਬਰਾਮਦ ਹੋ ਰਹੀਆਂ ਹੈ। ਇਹ ਹਾਲਤ ਭਗਵੰਤ ਮਾਨ ਦਾ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਗਰੰਟੀ ਦੇ ਕੇ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੀ ਗਰੰਟੀ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਜਿਹੜਾ ਕੁਝ ਨਹੀਂ ਹੋਇਆ। ਇਹ ਗੱਲ ਯਾਦ ਕਰਾਉਣ ਦੇ ਲਈ 24 ਮਈ ਦਿਨ ਸ਼ਨੀਵਾਰ ਨੂੰ ਇੱਕ ਵਿਸ਼ਾਲ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਹੈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਪਰ, ਉਹਦੇ ਵਿੱਚ ਭਗਵੰਤ ਮਾਨ ਨੂੰ ਇਹ ਯਾਦ ਕਰਾਵਾਂਗੇ ਵੀ ਇਹ ਪੰਜਾਬ ਦੇ ਉਹ ਨੌਜਵਾਨ ਹੈ ਜਿਹੜੇ ਸੰਘਰਸ਼ ਕਰਦੇ ਆ, ਜਿਹੜੇ ਲੜਦੇ ਆ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦੇ ਉੱਪਰ ਚੱਲਦੇ ਆ। ਤੂੰ ਜਿਹੜੀ ਝੂਠਾ ਇਨਕਲਾਬ ਜਿਹੜਾ ਪੰਜਾਬ ਦੇ ਵਿੱਚ ਫਰਜ਼ੀ ਇਨਕਲਾਬ ਲੈ ਕੇ ਆ ਰਿਹਾ ਹੈ, ਉਹਨੂੰ ਯਾਦ ਕਰਾਉਣ ਦੇ ਲਈ ਤੈਨੂੰ ਆਵਾਂਗੇ ਤੇ ਦੱਸਾਂਗੇ ਵੀ ਇਹਨਾਂ ਨੌਜਵਾਨਾਂ ਨੂੰ ਜਿਹੜਾ ਹੈ ਰੁਜ਼ਗਾਰ ਦਾ ਪ੍ਰਬੰਧ ਕਰੇ, ਪੰਜਾਬ ਦੇ ਵਿੱਚੋਂ ਪੂਰੀ ਬੇਰੁਜ਼ਗਾਰੀ ਦੇ ਖਾਤਮੇ ਦਾ ਪ੍ਰਬੰਧ ਕਰੇ ਸਰਕਾਰ, ਨਹੀਂ ਤਾਂ ਇਸ ਪੰਜਾਬ ਸਰਕਾਰ ਦੇ ਇੱਕ ਇੱਕ ਨੁਮਾਇੰਦੇ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ। ਇਸ ਗੱਲ ਨੂੰ ਲੈ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣੀ ਹੋਈ ਜਥੇਬੰਦੀ ਵੱਲੋਂ ਅੱਜ ਇੱਥੇ ਮੀਟਿੰਗ ਕੀਤੀ ਹੈ ਤੇ ਵਿਉਂਤਬੰਦੀ ਉਲੀਕੀ ਹੈ ਵੀ ਤਰਨਤਾਰਨ ਜ਼ਿਲ੍ਹੇ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਲੈ ਕੇ ਉਸ ਰੈਲੀ ਦੇ ਵਿੱਚ ਪਹੁੰਚਣਗੇ ਤੇ ਉਸ ਰੈਲੀ ਤੋਂ ਇਹ ਸੁਨੇਹਾ ਦੇਣਗੇ ਵੀ ਆਓ ਪੰਜਾਬ ਦੇ ਨੌਜਵਾਨੋ, ਵੀ ਆਓ ਇਕੱਠੇ ਹੋਈਏ, ਨਸ਼ੇ ਦੇ ਖਾਤਮੇ ਦੇ ਵਿਰੁੱਧ ਸੰਘਰਸ਼ ਕਰੀਏ, ਤਾਂ ਕਿ ਜਿਹੜਾ ਪੰਜਾਬ ਦੇ ਵਿੱਚੋਂ ਨੌਜਵਾਨ ਮਾਰੇ ਜਾ ਰਹੇ ਆ ਨਸ਼ੇ ਕਰਕੇ, ਲੋਕਾਂ ਦੇ ਧੀਆਂ ਪੁੱਤਾਂ ਦਾ ਲਗਾਤਾਰ ਨੁਕਸਾਨ ਹੋ ਰਿਹਾ, ਉਹ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾ ਸਕੇ। ਤੇ ਪੰਜਾਬ ਦੀ ਨੌਜਵਾਨੀ ਜਿਹੜੀ ਜਿਹੜੇ ਮਜਬੂਰ ਹੈ ਵਿਦੇਸ਼ਾਂ ਦੇ ਵਿੱਚ ਜਾ ਕੇ ਦਿਹਾੜੀਆਂ ਲਾਉਣ ਦੇ ਲਈ, ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਜਹਾਜ਼ ਭਰ ਕੇ ਇੱਥੇ ਤੁੰਨਿਆ ਜਾ ਰਿਹਾ ਆ, ਬੇੜੀਆਂ ਲਾ ਕੇ ਜਿਹੜਾ ਪੰਜਾਬ ਭੇਜਿਆ ਜਾ ਰਿਹਾ ਹੈ। ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਪੰਜਾਬ ਦੇ ਵਿੱਚ ਵੀ ਕਰਾਇਆ ਜਾ ਸਕੇ, ਪੰਜਾਬ ਦੇ ਵਿੱਚ ਹੀ ਕਰਾਇਆ ਜਾ ਸਕੇ, ਉਹਦੇ ਲਈ ਸਰਕਾਰ ਨੂੰ ਮਜਬੂਰ ਕਰੀਏ। ਇੱਕ ਪਾਲਿਸੀ ਦੇ ਤਹਿਤ ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਦਾ ਪ੍ਰਬੰਧ ਕਰੇ ਸਰਕਾਰ। ਜਿਹੜੀ ਸਰਕਾਰ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰੇਗੀ, ਉਸ ਸਰਕਾਰ ਨੂੰ ਚੱਲਦਾ ਕਰੇਗਾ ਪੰਜਾਬ ਦਾ ਨੌਜਵਾਨ। ਇਸ ਕਰਕੇ ਨੌਜਵਾਨਾਂ ਨੂੰ ਸੱਦਾ ਅਸੀਂ ਉਸ ਕਨਵੈਨਸ਼ਨ ਦੇ ਵਿੱਚ ਦਵਾਂਗੇ, ਆਓ ਇਕੱਠੇ ਹੋਈਏ, ਜਥੇਬੰਦ ਹੋਈਏ, ਪਿੰਡੋਂ ਪਿੰਡ ਕਮੇਟੀਆਂ ਬਣਾ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦਾ ਫੈਲਾਅ ਕਰੀਏ ਤੇ ਮਜ਼ਦੂਰਾਂ, ਕਿਸਾਨਾਂ ਦੇ ਪਰਿਵਾਰਾਂ ਦੇ ਬੱਚਿਆਂ ਦੇ ਭਵਿੱਖ ਨੂੰ ਚੰਗਾ ਕਰਨ ਦੇ ਲਈ ਸੰਘਰਸ਼ ਦੀ ਜਿਹੜੀ ਅਸੀਂ ਸ਼ੁਰੂਆਤ ਕਰਨਾ ਚਾਹੁੰਦੇ ਹਾਂ, ਜਿਹੜਾ ਉਹਦਾ ਰਾਹ ਅਸੀਂ ਤਿਆਰ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਤੁਹਾਡੇ ਨੌਜਵਾਨਾਂ ਦਾ ਹਿੱਸਾ ਪੈ ਸਕੇ ਤੇ ਹੋਰ ਨੌਜਵਾਨੀ ਨੂੰ ਇੱਕ ਰਾਹ ਦਸੇਰਾ ਇਹ ਜਿਹੜੀ ਯਾਦਗਾਰ ਰੈਲੀ ਅਸੀਂ ਕਰਨ ਜਾ ਰਹੇ ਹਾਂ, ਉਹ ਬਣੇ। ਇਹਦੇ ਤੋਂ ਬਾਅਦ ਮੇਰੇ ਸੁਲੱਖਣ ਸਿੰਘ ਤੋੜ, ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਤਰਨ ਤਾਰਨ ਤੋਂ, ਉਹ ਵੀ ਜਿਹੜੇ ਆਪਣੇ ਕੁਝ ਸ਼ਬਦਾਂ ਦੇ ਨਾਲ ਜਿਹੜਾ ਹੈ ਨੌਜਵਾਨਾਂ ਨੂੰ ਸੁਨੇਹਾ ਦੇਣਗੇ, ਤਾਂ ਕਿ ਵੀਡੀਓ ਦੇ ਮਾਧਿਅਮ ਦੇ ਨਾਲ ਘਰ ਘਰ ਇਹ ਗੱਲ ਚੱਲੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਿਚਾਰਧਾਰਾ ਦੇ ਨੌਜਵਾਨਾਂ ਵੱਲੋਂ ਇੱਕ ਵਿਸ਼ਾਲ ਜਿਹੜੀ ਰੈਲੀ ਹੈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ 24 ਮਈ ਨੂੰ ਕੀਤੀ ਜਾ ਰਹੀ ਹੈ। ਸੁਲੱਖਣ ਸਿੰਘ ਤੁੜ ਜੀ।
ਹਾਂਜੀ ਸਾਥੀਓ, ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਤਰਨ ਤਾਰਨ ਦਫ਼ਤਰ ਲਾ ਕੇ ਹਟੇ ਹਾਂ। ਇਹਦੇ ਵਿੱਚ ਜੋ ਮੇਰੇ ਸਾਥੀ ਧਰਮਿੰਦਰ ਸਿੰਘ ਨੇ ਦੱਸਿਆ ਕਿ 24 ਮਈ ਨੂੰ ਜੋ ਅਸੀਂ ਵੱਡਾ ਇਕੱਠ ਗਦਰੀ ਬਾਬਿਆਂ ਦੇ ਦੇਸ਼ ਭਗਤਾਂ ਦੇ ਵਿਹੜੇ ਦੇ ਵਿੱਚ ਕਰ ਰਹੇ ਹਾਂ, ਉੱਥੇ ਅਸੀਂ 300 ਤੋਂ ਵੱਧ ਨੌਜਵਾਨ ਜਿਹੜੇ ਆ ਤਰਨ ਤਾਰਨ ਜ਼ਿਲ੍ਹੇ ਤੋਂ ਲੈ ਕੇ ਅਸੀਂ ਉੱਥੇ ਸ਼ਮੂਲੀਅਤ ਕਰਾਂਗੇ ਤੇ ਉੱਥੋਂ ਆਉਣ ਵਾਲੇ ਸਮੇਂ ਵਿੱਚ ਗਦਰੀ ਬਾਬਿਆਂ ਤੋਂ ਪ੍ਰੇਰਣਾ ਲੈ ਕੇ ਜਿਹੜੀਆਂ ਸਾਡੀਆਂ ਸਮੇਂ ਦੀਆਂ ਹਕੂਮਤਾਂ ਨੌਜਵਾਨਾਂ ਨਾਲ ਲਾਰੇ ਲਾ ਕੇ ਰੁਜ਼ਗਾਰ ਦੇਣ ਦੇ ਨਾਂ ਤੇ, ਨਸ਼ੇ ਦੇ ਨਾਂ ਤੇ ਜਿਹੜਾ ਨੌਜਵਾਨਾਂ ਦਾ ਖੂਨ ਨਿਚੋੜਿਆ ਜਾ ਰਿਹਾ, ਉਹਦੇ ਜਿਹੜਾ ਬਰਖਲਾਫ ਉਸ ਵਿਹੜੇ ਤੋਂ, ਗਦਰੀ ਬਾਬਿਆਂ ਦੇ ਵਿਹੜੇ ਤੋਂ ਸੰਘਰਸ਼ ਦਾ ਜਿਹੜਾ ਨਵਾਂ ਐਲਾਨ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ। ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਹਰ ਪਿੰਡ ਦੇ ਵਿੱਚ, ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹਰ ਪਿੰਡ ਦੇ ਵਿੱਚ ਨਵੀਂ ਇਕਾਈ ਬਣਾ ਕੇ ਸਰਕਾਰ ਦੇ ਖਿਲਾਫ ਜਿਹੜੀ ਅਸੀਂ ਜੰਗ ਛੇੜਾਂਗੇ। ਧੰਨਵਾਦ ਜੀ।
ਲਾਖਣਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤਹਿਸੀਲ ਭਿੱਖੀਵਿੰਡ ਸਕੱਤਰ। ਅੱਜ ਅਸੀਂ ਤਰਨਤਾਰਨ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਆ, ਸਾਂਝੇ ਨੌਜਵਾਨ ਸਾਂਝੇ ਫਰੰਟ ਤੇ ਕੀਤੀ ਗਈ ਆ, ਜਿੱਥੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੌਜਵਾਨ, ਇਹਨਾਂ ਨੂੰ ਅਸੀਂ ਇਕੱਠੇ ਕਰਨ ਦਾ ਯਤਨ ਕੀਤਾ ਤੇ ਵੱਡੀ ਗਿਣਤੀ ਵਿੱਚ ਜਿਹੜਾ 24 ਮਈ ਨੂੰ ਕਰਤਾਰ ਸਿੰਘ ਸਰਾਭੇ ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਸਥਾਪਨਾ ਦਿਵਸ ਆ, ਅਸੀਂ 24 ਮਈ ਨੂੰ ਦੇਸ਼ ਭਗਤ ਯਾਦਗਾਰ ਜਲੰਧਰ ਵਿਖੇ ਇਕੱਠ ਕਰ ਰਹੇ ਹਾਂ। ਸਾਡੀ ਨੌਜਵਾਨਾਂ ਨੂੰ ਅਪੀਲ ਆ ਕਿ ਜਥੇਬੰਦ ਹੋਵੋ, ਜਥੇਬੰਦੀ ਨਾਲ ਜੁੜੋ, ਸੰਘਰਸ਼ ਕਰੋ, ਤਾਂ ਜੋ ਜਿਹੜਾ ਨਸ਼ੇ ਦੀ ਦਲਦਲ ਵਿੱਚ ਨੌਜਵਾਨ ਫਸੇ ਆ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੀ ਬੇਰੁਜ਼ਗਾਰੀ ਦਾ ਸਤਾਪ ਨੌਜਵਾਨ ਹੰਢਾ ਰਹੇ ਆ, ਭਗਵੰਤ ਮਾਨ ਨੇ ਲਾਰਾ ਲਾਇਆ ਸੀ ਵੀ ਸਾਡਾ ਜਿਹੜਾ ਹਰਾ ਪੈਨ ਆ ਨੌਜਵਾਨਾਂ ਦੇ ਰੋਜ਼ਗਾਰ ਲਈ ਚੱਲੂਗਾ। ਜੇ ਕਿਤੇ ਨੌਜਵਾਨ ਜਾਂਦੇ ਆ ਰੋਜ਼ਗਾਰ ਮੰਗਣ, ਬੇਟੀਆਂ ਜਾਂਦੀਆਂ ਐ, ਨੌਜਵਾਨ ਜਾਂਦੇ ਆ ਤੇ ਲਾਠੀਆਂ ਨਾਲ ਸਵਾਗਤ ਕੀਤਾ ਜਾਂਦਾ ਹੈ। ਅਸੀਂ ਉਹਦਾ ਵਿਰੋਧ ਕਰਨ ਲਈ ਜਲੰਧਰ ਦੀ ਧਰਤੀ ਤੇ ਪਹੁੰਚਾਂਗੇ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਆ ਵੱਖ-ਵੱਖ ਪਿੰਡਾਂ 'ਚ ਜਥੇਬੰਦੀ ਬਣਾ ਕੇ ਤੇ ਸਾਡਾ ਸਾਥ ਦਿੱਤਾ ਜਾਵੇ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣਨ ਤਾਂ ਜੋ ਵੱਡੀ ਗਿਣਤੀ ਵਿੱਚ ਇਕੱਠ ਕਰ ਸਕੀਏ। ਧੰਨਵਾਦ ਜੀ।
ਨੂੰ ਲੈ ਕੇ ਕਰਨਗੇ ਸੁਖਦੇਵ ਸਿੰਘ ਜਵੰਦਾ ਜੀ।
ਇਹ ਅੱਜ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਤਰਨਤਾਰਨ ਦੀ ਮੀਟਿੰਗ ਅੱਜ ਜੋ ਸਾਡੀ 24 ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿੱਚ ਜੋ ਕਨਵੈਨਸ਼ਨ ਹੋਣ ਜਾ ਰਹੀ ਹੈ, ਉਸ ਦੇ ਮੁੱਦੇ ਤੇ ਅੱਜ ਸਾਡੀ ਇਹ ਵਿਚਾਰ ਚਰਚਾ ਹੋਈ ਆ। ਪੰਜਾਬ ਦੀ ਇਕਲੌਤੀ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੌਜਵਾਨਾਂ ਦੀ ਇਕਲੌਤੀ ਜਥੇਬੰਦੀ ਆ, ਜੋ ਨੌਜਵਾਨਾਂ ਦੇ ਭਖਦਿਆਂ ਮਸਲਿਆਂ ਤੇ ਗੱਲ ਕਰਦੀ ਆ ਤੇ ਸਰਕਾਰ ਨੂੰ ਉਹਨਾਂ ਦੇ ਕੀਤੇ ਵਾਅਦੇ ਯਾਦ ਕਰਾਉਂਦੀ ਆ। ਜਿਹੜੇ ਇਹ ਫਰਜ਼ੀ ਇਨਕਲਾਬੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਨੌਜਵਾਨਾਂ ਨਾਲ ਬਹੁਤ ਵਾਅਦੇ ਕੀਤੇ ਸਨ। ਅੱਜ ਅਸੀਂ ਦੇਖਦੇ ਹਾਂ ਕਿ ਨੌਜਵਾਨ ਹਰ ਪਾਸੇ ਬੇਰੁਜ਼ਗਾਰੀ ਕਾਰਨ ਲੁੱਟਾਂ ਖੋਹਾਂ ਕਰਨ ਲਈ ਮਜਬੂਰ ਨੇ, ਨਸ਼ਿਆਂ ਦੀ ਦਲਦਲ ਦੇ ਵਿੱਚ ਵੜੇ ਹੋਏ ਨੇ ਤੇ ਹੋਰ ਕਈ ਅਲਾਮਤਾਂ ਜਿਹੜੀਆਂ ਸਮਾਜਿਕ ਕੁਰੀਤੀਆਂ ਅੱਜ ਬੇਰੁਜ਼ਗਾਰੀ ਦੇ ਕਾਰਨ ਇਹ ਸਾਰੀਆਂ ਫੈਲੀਆਂ ਹੋਈਆਂ ਨੇ। ਅਸੀਂ ਉਹ ਇਸ ਫਰਜ਼ੀ ਇਨਕਲਾਬੀ ਸਰਕਾਰ ਨੂੰ ਯਾਦ ਕਰਵਾਉਣ ਲਈ ਉਹਨਾਂ ਦੇ ਵਾਅਦੇ ਜਲੰਧਰ ਵਿਖੇ ਦੇਸ਼ ਭਗਤ ਯਾਦਗਾਰ ਹਾਲ ਵਿਖੇ ਅਸੀਂ ਵਿਸ਼ਾਲ ਕਨਵੈਨਸ਼ਨ ਜਿਹੜੀ ਕਰ ਰਹੇ ਹਾਂ। ਇਹ ਸਾਡੀ ਜਥੇਬੰਦੀ ਤਰਨਤਾਰਨ ਜ਼ਿਲ੍ਹੇ ਤੋਂ ਅੱਜ ਇਸ ਤੇ ਮੀਟਿੰਗ ਕੀਤੀ ਗਈ ਆ ਤੇ 300 ਤੋਂ ਵੱਧ ਨੌਜਵਾਨ, ਅਸੀਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਤਰਨਤਾਰਨ ਜ਼ਿਲ੍ਹੇ ਤੋਂ ਜਾ ਕੇ ਜਲੰਧਰ ਇਸ ਕਨਵੈਨਸ਼ਨ ਦਾ ਹਿੱਸਾ ਬਣਨਗੇ।
ਜਵੰਦਾ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਹੈ ਤੇ ਇਸੇ ਪ੍ਰਕਾਰ ਦੇ ਨਾਲ ਅਸੀਂ ਜਿੱਥੇ ਤਰਨ ਤਾਰਨ ਦੇ ਵਿੱਚ ਬੈਠ ਕੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਵੀ ਆਓ ਨੌਜਵਾਨ ਸਾਥੀਓ, 24 ਮਈ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਦੇਸ਼ ਭਗਤ ਯਾਦਗਾਰ ਹਾਲ ਪਹੁੰਚੋ, ਜਿੱਥੇ ਅਸੀਂ ਇੱਕ ਵਿਸ਼ਾਲ ਰੈਲੀ ਵੀ ਕਰਾਂਗੇ, ਕਨਵੈਨਸ਼ਨ ਵੀ ਹੋਣਗੇ, ਵੱਡੇ ਆਗੂ ਉਹਦੇ 'ਚ ਗੱਲਬਾਤ ਰੱਖਣਗੇ ਬੇਰੁਜ਼ਗਾਰੀ ਦੇ ਉੱਪਰ, ਨਸ਼ੇ ਦੇ ਉੱਪਰ ਤੇ ਹੋਰ ਸਮਾਜਿਕ ਕੁਰੀਤੀਆਂ ਦੇ ਉੱਪਰ। ਤੇ ਉਹਦੇ ਤੋਂ ਬਾਅਦ ਇੱਕ ਰੈਲੀ ਵੀ ਜਲੰਧਰ ਦੇ ਵਿੱਚ ਕੀਤੀ ਜਾਊਗੀ, ਜਿਹੜੀ ਰੈਲੀ ਜਿਹੜੀ ਭਗਵੰਤ ਮਾਨ ਦੀ ਨੀਤੀਆਂ ਨੂੰ ਜਿਹੜੀ ਲੈ ਕੇ ਲੋਕਾਂ ਦੇ ਵਿੱਚ ਜਾਊਗੀ ਵੀ ਸਰਕਾਰ ਜਿਹੜੀ ਇਹ ਕਹਿ ਕੇ ਬਣੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਹੈ, ਪਰ ਉਹ ਆਮ ਲੋਕਾਂ ਦੀ ਸਰਕਾਰ ਅੱਜ ਖਾਸ ਬੰਦਿਆਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਜਿਹਦੇ ਵੱਲੋਂ ਲਗਾਤਾਰ ਮਾਫੀਆ ਤੰਤਰ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ, ਬੇਗੁਨਾਹ ਨੌਜਵਾਨਾਂ ਨੂੰ ਜਿਹੜਾ ਹੈ ਲਗਾਤਾਰ ਨਸ਼ੇ ਦੀ ਦਲਦਲ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਲਗਾਤਾਰ ਪੰਜਾਬ ਦਾ ਮਾਹੌਲ ਵੀ ਕਹਿ ਲਈਏ ਉਹ ਵੀ ਖਰਾਬ ਕਰਨ ਦੇ ਜਿਹੜੇ ਯਤਨ ਕੀਤੇ ਜਾ ਰਹੇ ਆ। ਇਹਨਾਂ ਸਾਰੀ ਗੱਲਾਂ ਦੀ ਜਿਹੜੀ ਗੱਲਬਾਤ ਅਸੀਂ ਉੱਥੇ ਕਨਵੈਨਸ਼ਨ 'ਚ ਕਰਾਂਗੇ। ਉਹਦੇ ਤੋਂ ਬਾਅਦ ਇੱਕ ਵਿਸ਼ਾਲ ਰੈਲੀ ਵੀ ਕੀਤੀ ਜਾਊਗੀ ਤੇ ਮੈਂ ਧਰਮਿੰਦਰ ਸਿੰਘ ਬਤੌਰ ਸੂਬਾਈ ਆਗੂ ਇਹ ਸੱਦਾ ਦਿੰਦਾ ਪੰਜਾਬ ਭਰ ਦੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲਵੋ, ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਤੇ ਬੇਰੁਜ਼ਗਾਰੀ ਦੇ ਵਿਰੁੱਧ ਅਸਲ ਜਿਹੜਾ ਯੁੱਧ ਛੇੜਿਆ ਜਾ ਸਕੇ। ਉਹ ਯੁੱਧ ਇਹਨਾਂ ਸਰਕਾਰਾਂ ਦੇ ਵਿਰੁੱਧ ਹੋਊਗਾ, ਇਹਨਾਂ ਸਰਮਾਏਦਾਰ ਸਰਕਾਰਾਂ ਦੇ ਵਿਰੁੱਧ ਨੌਜਵਾਨਾਂ ਨੂੰ ਵੱਡੀ ਪੱਧਰ ਦੇ ਉੱਪਰ ਇੱਕ ਵਿਸ਼ਾਲ ਜਿਹੜਾ ਸੰਘਰਸ਼ ਨੂੰ ਜਿਹੜਾ ਉਸਾਰਨ ਦਾ ਸਾਡਾ ਯੁੱਧ ਹੈ, ਉਹ ਅਸੀਂ ਉਸ ਦਿਨ ਨੂੰ ਉਲੀਕਣਾ ਚਾਹੁੰਦੇ ਹਾਂ। ਧੰਨਵਾਦ ਜੀ।